ਪੰਜਾਬ ਦੀਆਂ ਰੇਤ ਖੱਡਾਂ 'ਚ ਮਿਲੀ ਸ਼ੱਕੀ ਬਿਲਡਿੰਗ।
यही है तो जहाँ लोकेशन है ना, यहीं पे हो, यहीं पे आ जाओ आप। अगर
ਅੰਦਰ ਜਾਣ ਤੇ ਉੱਡੇ ਅਧਿਕਾਰੀਆਂ ਦੇ ਹੋਸ਼। ਮੌਕੇ ਤੇ ਮਿਲੀ ਅਜੀਬ ਤਰ੍ਹਾਂ ਦੀ ਮਸ਼ੀਨਰੀ।
सर एक बार रंजीत साहब से बात कर लो।
ਐਗਜ਼ਾਸਟ ਆ ਜੀ ਹੋਰ ਲਾਉਣੀਆਂ ਸੀ ਟਰੇਆਂ ਜੀ, ਅੰਡਿਆਂ ਦੀਆਂ ਲਿਆਂਦੀਆਂ ਪਈਆਂ। ਤਿੰਨ ਸੌ ਇਹ ਸਾਊਂਡ ਪ੍ਰੂਫ ਕੀਤਾ ਹੋਇਆ ਸੀਗਾ।
ਸਾਊਂਡ ਪ੍ਰੂਫ ਕਰਨ ਦੀ ਕੀਤੀ ਗਈ ਕੋਸ਼ਿਸ਼।
ਚੀਜ਼ ਇੱਥੇ ਤਿਆਰ ਹੋ ਰਹੀ ਸੀ, ਕੈਮਰਿਆਂ ਦਾ ਜੁਗਾੜ ਸਾਰਾ। ਆਹ ਵੇਖਾਂ ਕਿਵੇਂ ਲਾਈ ਹੋਈ ਹੈ, ਛੋਟੇ ਛੋਟੇ ਐਗਜ਼ਾਸਟ।
ਇਹਨਾਂ ਤੋਂ ਪਤਾ ਲੱਗਿਆ ਨਾ।
ਹੂੰ ਸਮਝੋ ਬਾਹਰ ਹੈ ਸਿਸਟਮ ਵੀ ਕੀ ਹੈ। ਆ ਜੀ ਹੋਰ ਲਾਉਣੀਆਂ ਸੀ ਟਰੇਆਂ ਜੀ, ਅੰਡਿਆਂ ਦੀਆਂ ਲਿਆਂਦੀਆਂ ਪਈਆਂ। ਤਿੰਨ ਸੌ ਇਹ ਸਾਊਂਡ ਪ੍ਰੂਫ ਕੀਤਾ ਹੋਇਆ ਸੀਗਾ।
ਜੀ ਹਾਂ, ਪੰਜਾਬ ਤੋਂ ਇੱਕ ਹੈਰਾਨ ਤੇ ਪਰੇਸ਼ਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਹੋਸ਼ ਉੱਡ ਗਏ ਨੇ ਤੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੀ ਵੀ ਸਿੱਟੀ ਬਿੱਟੀ ਗੁੱਲ ਹੋ ਗਈ ਹੈ, ਤੇ ਉਹ ਵੀ ਇਸ ਸੁਨਸਾਨ ਥਾਂ ਦੇ ਉੱਪਰ ਬਣੇ ਇਸ ਘਰ ਨੂੰ ਲੈ ਕੇ। ਦਰਅਸਲ ਇਹ ਉਹੀ ਘਰ ਹੈ ਜਿਸ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਅਜੀਬ ਤਰੀਕੇ ਦੀ ਮਸ਼ੀਨਰੀ ਮਿਲੀ ਹੈ ਤੇ ਇਹ ਤਸਵੀਰਾਂ ਪੰਜਾਬ ਦੇ ਹੀ ਇੱਕ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਬਿਲਡਿੰਗ ਮਿਲੀ ਹੈ ਤੇ ਇਸ ਬਿਲਡਿੰਗ ਨੂੰ ਸ਼ੱਕੀ ਦੱਸਿਆ ਜਾ ਰਿਹਾ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਬਿਲਡਿੰਗ ਦੇ ਅੰਦਰ ਮਸ਼ੀਨਰੀ ਲੱਗੀ ਹੋਈ ਹੈ। ਵੱਡੀਆਂ ਵੱਡੀਆਂ ਕੈਨੀਆਂ ਦੇ ਵਿੱਚ ਤੇਲ ਪਾਇਆ ਹੋਇਆ ਤੇ ਵੱਡੀ ਮਸ਼ੀਨਰੀ ਦੇ ਅੰਦਰ ਇਹ ਰੱਖਿਆ ਗਿਆ ਤੇ ਇਸ ਬਿਲਡਿੰਗ ਦੇ ਅੰਦਰ ਉਹ ਕਾਫੀ ਤੇਜ਼ ਮਸ਼ੀਨਰੀ ਦੀ ਆਵਾਜ਼ ਵੀ ਤੁਹਾਨੂੰ ਸੁਣਾਈ ਦੇ ਰਹੀ ਹੋਵੇਗੀ। ਉੱਥੇ ਹੀ ਦੂਜੇ ਪਾਸੇ ਜੇ ਤੁਸੀਂ ਇਸ ਬਿਲਡਿੰਗ ਦੀਆਂ ਦੀਵਾਰਾਂ ਦੇ ਉੱਪਰ ਨਜ਼ਰ ਮਾਰੋਗੇ ਤਾਂ ਤੁਹਾਨੂੰ ਦੀਵਾਰਾਂ ਦੇ ਉੱਪਰ ਆਂਡਿਆਂ ਦੀਆਂ ਟਰੇਆਂ ਲਗਾਈਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ, ਜਿਸ ਨੂੰ ਦੇਖ ਕੇ ਤਾਂ ਇਹੀ ਲੱਗ ਰਿਹਾ ਹੈ ਕਿ ਇਸ ਬਿਲਡਿੰਗ ਨੂੰ ਸਾਊਂਡ ਪ੍ਰੂਫ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਸੀ। ਸੁਨਸਾਨ ਥਾਂ ਤੇ ਅਜਿਹੀ ਬਿਲਡਿੰਗ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਸਨਸਨੀ ਫੈਲ ਗਈ ਹੈ ਕਿ ਆਖਿਰ ਇੱਥੇ ਕੀ ਕੀਤਾ ਜਾ ਰਿਹਾ ਸੀ। ਤੇ ਜਦੋਂ ਬਿਜਲੀ ਵਿਭਾਗ ਦੇ ਵੱਲੋਂ ਸੂਚਨਾ ਮਿਲਣ ਦੇ ਉੱਪਰ ਇੱਥੇ ਰੇਡ ਕੀਤੀ ਗਈ ਤਾਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਹੋਸ਼ ਉੱਡ ਗਏ।
ਤੇ ਆ ਕੇ ਪਤਾ ਲੱਗਿਆ ਕਿ ਮੀਟਰ 'ਚ ਕਰੰਟ ਨਹੀਂ ਸ਼ੋ ਹੋ ਰਿਹਾ, ਤੇ ਅਸੀਂ ਆਪਣੇ ਕਲੈਂਪ ਮੀਟਰ ਤੋਂ ਚੈੱਕ ਕੀਤਾ ਤੇ ਕਲੈਂਪ ਮੀਟਰ 'ਚ ਬੱਤੀ ਤੀਹ ਬੱਤੀ ਐਂਪੀਅਰ ਸ਼ੋ ਕਰ ਰਿਹਾ ਸੀ।
ਜੀ।
ਫਿਰ ਅਸੀਂ ਚੈੱਕ ਕੀਤਾ ਕਿ ਇੰਨਾ ਕਰੰਟ ਕਿਉਂ ਆ ਰਿਹਾ ਹੈ।
ਜੀ।
ਜੀ
ਫਿਰ ਅਸੀਂ ਇਹ, ਆ, ਜਦੋਂ ਆਇਆ ਪ੍ਰੀਮਾਇਸੀ ਜਿਹੜੀ ਹੈਗੀ ਆ ਬੰਦ ਪਈ ਸੀ।
ਜੀ।
ਉਸ ਤੋਂ ਬਾਅਦ ਅਸੀਂ ਚੈੱਕ ਕੀਤਾ ਕਿ ਪਿੱਛੇ ਕੋਈ ਸਾਊਂਡ ਆ ਰਹੀ ਹੈ, ਮੋਟਰ ਮਸ਼ੀਨਰੀ ਚੱਲ ਰਹੀ ਹੈ ਕੁਝ। ਉਸ ਤੋਂ ਬਾਅਦ ਸ਼ੱਕ ਹੋਇਆ ਕਿ ਇੱਥੇ ਕੁਝ ਤਾਂ ਚੱਲ ਰਿਹਾ ਹੈ ਜਿਹਦਾ ਸਾਨੂੰ ਪਤਾ ਨਹੀਂ ਹੈ।
ਜੀ ਜੀ।
ਠੀਕ ਹੈ, ਉਸ ਤੋਂ ਬਾਅਦ ਫਿਰ ਅਸੀਂ ਕੋ-
ਪਰਿਵਾਰ ਨਾਲ ਨਹੀਂ ਤੁਸੀਂ ਸੰਪਰਕ ਕੀਤਾ? ਪਰਿਵਾਰ ਨਾਲ ਜਿ- ਜਿਨ੍ਹਾਂ ਦਾ ਸੀ।
ਪਰਿਵਾਰ ਨਾਲ ਕੀਤਾ ਸੀ ਸੰਪਰਕ, ਉਹਨਾਂ ਨੇ ਆਉਣ ਤੋਂ ਮਨਾ ਕਰਤਾ।
ਜਿਨ੍ਹਾਂ ਦੇ ਖੇਤ ਦੇ ਵਿੱਚ। ਅੱਛਾ।
ਕੀ ਕਹਿੰਦੇ ਕੀ ਉਹ?
ਠੀਕ ਹੈ, ਉਹ ਕਹਿੰਦੇ ਕਿ ਅਸੀਂ ਇੱਥੇ ਹੈਗੇ ਨਹੀਂ।
ਹੂੰ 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 ਹੂੰ
ਠੀਕ ਹੈ, ਉਹ ਕਹਿੰਦੇ ਕਿ ਅਸੀਂ ਫਾਜ਼ਿਲਕਾ ਹੈਗੇ, ਤਰਨ ਤਾਰਨ ਹੈਗੇ। ਉਸ ਤੋਂ ਬਾਅਦ ਆਏ ਨਹੀਂ। ਅਸੀਂ ਸਰਪੰਚ ਸਾਹਿਬ ਨੂੰ ਸੱਦਿਆ, ਜਿਹੜੇ ਆਪਣੇ ਲਮੋਚੜ ਦੇ ਸਰਪੰਚ ਹੈਗੇ, ਉਹਦੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ ਹੂੰ
ਉਹ ਕਹਿੰਦੇ ਕਿ ਅਸੀਂ ਆਪਾਂ ਉਹਨਾਂ ਦੇ ਘਰ ਜਾ ਸਕਦੇ ਹਾਂ,
ਜੀ।
ਹੂੰ
ਜੇ ਉਹ ਘਰ ਮਿਲਣਗੇ ਤਾਂ। ਫਿਰ
ਮਤਲਬ ਤੁਹਾਡੇ ਹਿਸਾਬ ਨਾਲ ਇੱਥੇ ਚੋਰੀ ਹੋ ਰਹੀ ਸੀ ਬਿਜਲੀ ਦੀ?
ਹਾਂ, ਬਿਜਲੀ ਦੀ ਚੋਰੀ ਮੈਨੂੰ ਐਵੇਂ ਜਾਪਦਾ ਹੈ, ਲੇਕਿਨ ਹਾਂ ਦੇਖ ਰਹੇ ਹਾਂ ਅਸੀਂ, ਪ੍ਰੂਫ ਲੱਭ ਰਹੇ ਹਾਂ।
ਹੂੰ। ਕਿਹੜੀ ਟੈਕਨੋਲੋਜੀ ਨਾਲ ਚੋਰੀ ਹੋ ਰਹੀ ਸੀ? ਸ਼ੱਕੀ ਹਾਲਾਤਾਂ ਦੇ ਵਿੱਚ ਇੱਥੇ ਕੀ ਚੀਜ਼ ਦੇਖਣ ਨੂੰ ਮਿਲੀ ਹੈ?
ਅੰਦਰ ਜੋ ਤੁਸੀਂ ਦੇਖਿਆ ਵੀ ਕੀ
ਇਹਨਾਂ ਮੀਟਰ ਬਾਈਪਾਸ ਕੀਤਾ ਹੋਇਆ, ਐਵੇਂ ਜਾਪਦਾ ਹੈ।
ਹਾਂ ਹਾਂ।
ਨਹੀਂ, ਅੰਦਰ ਜੋ ਤੁਸੀਂ ਚੈੱਕ ਕੀਤਾ, ਚੈੱਕ ਜਾ ਕੇ ਇਹ ਕੀ ਚੀਜ਼ਾਂ
ਹਾਂ,
ਅੰਦਰ ਕੀ?
ਕੀ ਸੀ?
ਅੰਦਰ ਤਾਂ ਇੱਕ ਮਸ਼ੀਨਰੀ ਰੱਖੀ ਹੋਈ ਹੈ, ਉਹ ਤਾਂ ਆਪ ਨੂੰ ਜਿਹੜਾ ਡਿਪਾਰਟਮੈਂਟ ਹੈਗਾ ਕੰਸਰਨ ਡਿਪਾਰਟਮੈਂਟ, ਉਹ ਹੀ ਦੱਸੂਗਾ ਕੀ ਚੀਜ਼ ਹੈਗੀ ਆ।
ਜੀ
ਹੂੰ
ਬਾਕੀ ਜਿਹੜਾ ਸਰਕਿਟ ਦੇ ਨਾਲ ਹੈ, ਜਿਹੜਾ ਇਲੈਕਟ੍ਰੀਕਲ ਸਰਕਿਟ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ।
ਹੂੰ ਹੂੰ
ਤੇ ਆ ਬਿਜਲੀ ਚੋਰੀ ਦਾ ਤਾਂ ਇੱਕ ਕੇਸ ਹੈ, ਕਿਉਂਕਿ ਮੀਟਰ ਬਾਈਪਾਸ ਕੀਤਾ ਹੋਇਆ ਹੈ।
ਜੀ।
ਹੂੰ ਹੂੰ।
ਅਸੀਂ ਇਹਨੂੰ ਦੇਖਾਂਗੇ, ਜਿੰਨਾ ਜੁਰਮਾਨਾ ਬਣਦਾ ਉਹ ਬਣਵਾਂਗੇ।
ਇੰਨੀ ਵੱਡੀ ਮਾਤਰਾ ਦੇ ਵਿੱਚ ਇਸ ਬਿਲਡਿੰਗ ਦੇ ਵਿੱਚ ਲਗਾਈ ਹੋਈ ਇਹ ਮਸ਼ੀਨਰੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਸੁਨਸਾਨ ਥਾਂ ਦੇ ਉੱਪਰ ਇਸ ਬਿਲਡਿੰਗ ਨੂੰ ਕਿਉਂ ਬਣਾਇਆ ਗਿਆ ਸੀ ਤੇ ਆਖਿਰ ਇੱਥੇ ਕੀ ਕੀਤਾ ਜਾ ਰਿਹਾ ਸੀ। ਦੱਸਦੀ ਕਿ ਹੈਰਾਨ ਕਰਨ ਵਾਲਾ ਇਹ ਮਾਮਲਾ ਜਲਾਲਾਬਾਦ ਦੇ ਪਿੰਡ ਲਮੋਚੜ ਤੋਂ ਸਾਹਮਣੇ ਆਇਆ ਹੈ। jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।